Good afternoon, ma'am. ਸੋ ਬੇਟਾ, ਜਿੱਦਾਂ ਕਿ ਕੱਲ ਅਸੀਂ ਕੀਤਾ ਸੀਗਾ ਕਿ ਤਾਪ ਕੀ ਹੈ, ਉਹਦੇ ਨਾਲ ਰਿਲੇਟਡ ਅਸੀਂ ਇੱਕ ਐਕਟੀਵਿਟੀ ਕੀਤੀ ਸੀਗੀ ਕਿ ਤਾਪ ਦੀ ਸਾਪੇਖਤਾ। ਅੱਜ ਅਸੀਂ ਕਰਾਂਗੇ ਕਿ ਤਾਪਮਾਨ ਜਿਹੜਾ ਹੈ, ਤਾਪਮਾਨ is actually the value of heat, ਮਤਲਬ ਕਿੰਨੀ ਹੀਟ ਹੈ ਜਾਂ ਕੋਈ ਚੀਜ਼ ਕਿੰਨੀ ਠੰਡੀ ਹੈ, ਉਹਦੀ ਰੇਂਜ ਨੂੰ ਅਸੀਂ ਕੀ ਕਹਿੰਦੇ ਆ? ਤਾਪਮਾਨ। ਠੀਕ ਹੈ ਜੀ। ਹੁਣ ਤਾਪਮਾਨ ਨੂੰ ਮਾਪਣ ਲਈ ਸਪੈਸ਼ਲ ਇਨਸਟਰੂਮੈਂਟਸ ਅਸੀਂ ਯੂਜ਼ ਕਰਦੇ ਹਾਂ। ਉਹਨਾਂ ਯੰਤਰਾਂ ਦਾ ਨਾਂ ਕੀ ਹੈ? What do we use for measuring temperature? ਕੀ ਕਹਿੰਦੇ ਆ ਉਹਨੂੰ? Thermometer. ਤਾਂ ਉਹਨੂੰ ਕੀ ਕਹਿੰਦੇ ਆ? Thermometer. Thermometer ਮੈਂ ਕੱਲ ਵੀ ਤੁਹਾਨੂੰ ਦੱਸਿਆ ਸੀ, ਦੋ ਤਰ੍ਹਾਂ ਦਾ ਹੁੰਦਾ ਹੈ। ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ, ਭਾਵੇਂ ਦੋ ਤਰ੍ਹਾਂ ਦਾ ਹੈ, ਡਾਕਟਰੀ thermometer, ਜਿਹਨੂੰ ਅਸੀਂ ਕਲੀਨਿਕਲ thermometer ਵੀ ਕਹਿੰਦੇ ਆ, ਫੋਕਸ ਕਰੋ ਇੱਥੇ, ਤੇ ਇਹ ਹੋ ਗਿਆ ਸਾਡਾ laboratory thermometer, ਜਿਹੜਾ ਲੈਬ ਦੇ ਵਿੱਚ ਯੂਜ਼ ਹੁੰਦਾ ਹੈ। ਠੀਕ ਹੈ ਜੀ। ਹੁਣ ਦੋਨਾਂ 'ਚ ਫਰਕ ਮੈਂ ਤੁਹਾਨੂੰ ਬਾਅਦ 'ਚ ਦੱਸਦੀ ਹਾਂ। ਪਹਿਲਾਂ thermometer ਹੈ ਕੀ ਹੈ? ਕੱਲ ਅਸੀਂ ਗੱਲ ਕੀਤੀ ਸੀ, ਇਹ ਇੱਕ ਕੱਚ ਦੀ ਨਲੀ ਹੈ। It's a tube, glass tube ਹੈ, ਜਿਹਦੇ ਅੰਦਰ ਬਹੁਤ ਧਿਆਨ ਨਾਲ ਅਗਰ ਤੁਸੀਂ ਦੇਖੋਗੇ, ਬਿਲਕੁਲ ਫੋਕਸ ਕਰੋ, ਬਿਲਕੁਲ ਇੱਕ ਬਰੀਕ ਸਿਲਵਰ ਕਲਰ ਦੀ ਲਾਈਨ ਜਾ ਰਹੀ ਹੈ। ਦਿਖ ਰਹੀ ਹੈ ਸਾਰਿਆਂ ਨੂੰ?
ਹਾਂਜੀ।
ਇੱਕ ਬਰੀਕ ਜਿਹੀ ਸਿਲਵਰ ਕਲਰ ਦੀ ਲਾਈਨ ਜਾ ਰਹੀ ਹੈ ਔਰ ਜਿਹੜਾ ਇਹ ਨੀਚੇ ਟਿਪ ਹੈ, ਉਹਦੇ ਵਿੱਚ ਵੀ ਇੱਕ ਸਿਲਵਰ ਕਲਰ ਦਾ ਕੁਝ ਪਾਇਆ ਹੋਇਆ ਹੈ। ਇਹ ਕੀ ਹੈ? ਮਰਕਰੀ, ਪਾਰਾ, ਜਿਹਨੂੰ ਅਸੀਂ ਕੀ ਕਹਿੰਦੇ ਆ? ਪਾਰਾ। ਪਾਰੇ ਦੀ ਇੱਕ ਕੁਆਲਿਟੀ ਹੈ ਕਿ ਜਿੱਦਾਂ ਹੀ ਤਾਪਮਾਨ ਦੇ ਵਿੱਚ ਪਰਿਵਰਤਨ ਆਉਂਦਾ ਹੈ, ਇਹ ਜੇ ਤਾਪਮਾਨ ਵੱਧ ਜੇ ਤੇ ਫੈਲਦਾ ਹੈ, ਤੇ ਜੇ ਤਾਪਮਾਨ ਘੱਟ ਜੇ ਤੇ ਸੁੰਗੜਦਾ ਹੈ। ਠੀਕ ਹੈ। ਇਸ ਕਰਕੇ ਅਸੀਂ ਇਹਨੂੰ ਇਹਦੇ ਵਿੱਚ ਯੂਜ਼ ਕਰਦੇ ਹਾਂ। ਜਦੋਂ ਅਸੀਂ ਇਸ thermometer ਨੂੰ ਕਿਸੇ ਗਰਮ ਚੀਜ਼ 'ਚ ਪਾਵਾਂਗੇ ਤੇ ਜਿਹੜਾ ਪਾਰਾ ਹੈ ਉਹ ਫੈਲਣਾ ਸ਼ੁਰੂ ਕਰ ਦਿੰਦਾ ਹੈ, ਜਿਸ ਕਰਕੇ ਉਹ ਇਸ ਟਿਊਬ ਦੇ ਵਿੱਚ ਚੜ੍ਹਨਾ ਸ਼ੁਰੂ ਕਰ ਦਿੰਦਾ ਹੈ ਔਰ ਉਹਦੇ ਚੜ੍ਹਨ ਦੇ ਹਿਸਾਬ ਨਾਲ ਸਾਨੂੰ ਪਤਾ ਲੱਗ ਜਾਂਦਾ ਕਿ ਜਿਹੜਾ ਪਦਾਰਥ ਹੈ ਜਿਹਦਾ ਅਸੀਂ ਟੈਸਟ ਕਰਦੇ ਪਏ ਹਾਂ, ਉਹਦਾ ਟੈਂਪਰੇਚਰ ਕਿੰਨਾ ਹੈ। ਸਮਝ ਆ ਗਿਆ? ਵੀ ਆਪਾਂ ਇਹਦੇ ਵਿੱਚ ਕੁਐਸਚਨ ਇਹ ਆਉਂਦਾ ਕਿ ਪਾਰਾ ਕਿਉਂ ਯੂਜ਼ ਕਰਦੇ ਹਾਂ? ਕਿਉਂਕਿ ਪਾਰਾ ਜਿਹੜਾ ਹੈ ਤਾਪਮਾਨ ਦੇ ਹਿਸਾਬ ਨਾਲ ਆਪਣੀ ਜਿਹੜੀ ਇਹ ਇਦਾਂ ਦੀ ਮੈਟਲ ਹੈ, it is the only metal which is liquid in state. ਸਿਰਫ ਇੱਕੋ ਹੀ ਧਾਤ ਹੈ ਜਿਹੜੀ ਕਿ ਦਰਵ ਅਵਸਥਾ ਦੇ ਵਿੱਚ ਮਿਲਦੀ ਹੈ ਔਰ ਇਹ ਵਾਲੀ ਇਦਾਂ ਦੀ ਧਾਤ ਹੈ ਜਿਹੜੀ ਤਾਪਮਾਨ ਦੇ ਵਧਣ ਘਟਣ ਦੇ ਨਾਲ ਐਕਸਪੈਂਡ ਕਰਦੀ ਹੈ ਜਾਂ ਸੁੰਗੜਦੀ ਹੈ, ਤਾਂ ਅਸੀਂ ਇਹਨੂੰ ਇਹਦੇ ਵਿੱਚ ਯੂਜ਼ ਕਰਦੇ ਹਾਂ। ਠੀਕ ਹੈ ਜੀ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਦੋ ਤਰ੍ਹਾਂ ਦੇ ਥਰਮਾਮੀਟਰਸ ਦੀ। ਕਲੀਨਿਕਲ thermometer ਜਿਹੜਾ ਹੈ ਔਰ ਲੈਬੋਰਟਰੀ ਹੈ, ਮੈਂ ਦੋਨਾਂ ਦੇ ਫਰਕ ਤੁਹਾਨੂੰ ਬਾਅਦ ਚ ਦੱਸਦੀ ਹਾਂ। ਜਿਹੜਾ ਕਲੀਨਿਕਲ ਬੇਸਿਕਲੀ ਅਸੀਂ ਹਿਊਮਨ ਬਾਡੀ ਲਈ ਯੂਜ਼ ਕਰਦੇ ਹਾਂ, ਮਨੁੱਖ ਦੇ ਸਰੀਰ ਦੇ ਤਾਪਮਾਨ ਨੂੰ ਮਾਪਣ ਲਈ ਯੂਜ਼ ਕਰਦੇ ਹਾਂ। ਤੇ ਸਾਡੀ ਬਾਡੀ ਦਾ ਤਾਪਮਾਨ ਕਿੰਨਾ ਹੁੰਦਾ ਹੈ, ਪਤਾ ਹੀ ਹੈ ਤੁਹਾਨੂੰ, ਫਿਕਸ ਤਾਪਮਾਨ ਹੁੰਦਾ ਜਿਹੜਾ ਸਹੀ ਨਾਰਮਲ ਵਾਲਾ ਕਿੰਨਾ ਹੁੰਦਾ? ਮੈਂ ਲਿਖਵਾਇਆ ਸੀ ਕੱਲ ਵੀ। What is the normal human body temperature?
35.
37 degree, 37 degree Celsius, right? ਤਾਂ ਇਹ thermometer ਜਿਹੜਾ ਹੈ ਇਹ 35 ਡਿਗਰੀ ਤੋਂ ਲੈ ਕੇ 42 ਡਿਗਰੀ ਤੱਕ ਹੁੰਦਾ ਹੈ। ਉਹਦਾ ਮਤਲਬ ਕੀ ਹੈ? ਕਿਉਂਕਿ ਕਈਆਂ ਦਾ ਕਈ ਵਾਰੀ ਤਾਪਮਾਨ ਘੱਟ ਵੀ ਜਾਂਦਾ ਹੈ, ਤਾਂ ਠੀਕ ਹੈ, 37 ਤੋਂ ਵੀ ਥੱਲੇ ਹੋ ਜਾਂਦਾ ਹੈ। ਤਾਂ ਇਹ ਆਪਣਾ 35 ਡਿਗਰੀ ਤੋਂ ਲੈ ਕੇ 42 ਤੱਕ ਸਾਨੂੰ ਇਹ ਕੈਲਕੂਲੇਸ਼ਨ ਦੇਵੇਗਾ। ਬਟ ਇਹ ਜਿਹੜਾ ਹੈਗਾ ਲੈਬੋਰਟਰੀ ਦੇ ਵਿੱਚ ਜਿਹੜਾ ਅਸੀਂ ਯੂਜ਼ ਕਰਨਾ ਹੈ, ਤੁਸੀਂ ਦੇਖ ਸਕਦੇ ਹੋ ਇਹਦੀ ਰੇਂਜ ਜਿਹੜੀ ਹੈ 0 ਡਿਗਰੀ ਠੀਕ ਹੈ, 0 ਡਿਗਰੀ ਤੋਂ 110 ਡਿਗਰੀ ਹੈ। ਠੀਕ ਹੈ, ਮਾਈਨਸ 'ਚ ਵੀ ਹੈ, ਮਾਈਨਸ ਵੀ ਦੱਸ ਦਿੰਦੇ, ਜਦੋਂ ਇਹ ਤੋਂ ਵੀ ਥੱਲੇ ਚੱਲ ਜਾਏਗਾ ਫਿਰ ਮਾਈਨਸ ਵੀ ਆ ਜਾਏਗਾ। ਬਟ ਬੇਸਿਕਲੀ ਆਪਾਂ ਇਹਨੂੰ ਇੱਥੇ ਤੁਸੀਂ ਦੇਖ ਸਕਦੇ ਹੋ ਕਿ 0 ਤੋਂ ਲੈ ਕੇ 110 ਡਿਗਰੀ ਤੱਕ ਹੈ। ਠੀਕ ਹੈ ਜੀ, ਮਾਈਨਸ ਵਾਲਾ ਕਨਸੈਪਟ ਮੈਂ ਬਾਅਦ ਵਿੱਚ ਦੱਸਾਂਗੀ, ਫਿਲਹਾਲ ਜਿਹੜੀ ਰੇਂਜ ਇੱਥੇ ਸ਼ੋ ਹੋ ਰਹੀ ਹੈ ਉਹਦੇ ਅਨੁਸਾਰ ਤੁਸੀਂ ਕਰੋਗੇ। ਠੀਕ ਹੈ, ਮਾਈਨਸ ਦਾ ਕਨਸੈਪਟ ਮੈਂ ਬਾਅਦ 'ਚ ਦੱਸਦੀ ਹਾਂ। ਸੋ ਸਮਝ ਆ ਗਈ ਦੋਨੋਂ ਥਰਮਾਮੀਟਰਸ? ਤਾਂ ਦੋਨੋਂ ਥਰਮਾਮੀਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਨੀਚੇ ਇੱਕ ਬਲਬ ਹੈ, ਇਹਨੂੰ ਕੀ ਕਹਿੰਦੇ ਆ? ਬਲਬ। ਠੀਕ ਹੈ, ਇਹਨੂੰ ਕਦੇ ਵੀ ਹੱਥ ਨਾਲ ਨਹੀਂ ਟੱਚ ਕਰਨਾ। ਠੀਕ ਹੈ, ਔਰ ਹਮੇਸ਼ਾ ਧਿਆਨ ਰੱਖਣਾ ਹੈ ਕਿ ਇਹ ਨੀਚੇ ਨਾ ਡਿੱਗੇ, ਕਿਉਂਕਿ ਇਹਦੇ ਡਿੱਗਣ ਨਾਲ ਫਿਰ ਜਿਹੜਾ ਪਾਰਾ ਹੈ ਉਹ thermometer ਤੋਂ ਬਾਹਰ ਆ ਜਾਏਗਾ। ਹੁਣ ਇਹਨੂੰ ਚੈੱਕ ਕਿੱਦਾਂ ਕਰਨਾ? ਜਦੋਂ ਵੀ thermometer ਨੂੰ ਅਸੀਂ ਯੂਜ਼ ਕਰਨਾ ਹੈ, clinical thermometer ਨੂੰ, ਇੱਕ ਤਾਂ ਇਹਨੂੰ ਹਮੇਸ਼ਾ ਬਹੁਤ ਚੰਗੇ ਤਰੀਕੇ ਦੇ ਨਾਲ ਪਹਿਲਾਂ ਸਾਫ਼ ਕਰਨਾ, ਤਦ ਆਪਾਂ ਇਹਨੂੰ ਆਪਣੀ ਜੀਭ ਦੇ ਥੱਲੇ ਰੱਖਣਾ, 1-2 ਮਿੰਟ ਲਈ ਰੱਖਣਾ। ਉਹ ਤੋਂ ਬਾਅਦ ਤੁਸੀਂ ਇਹਦੇ ਅੰਦਰ ਜਿਹੜਾ ਪਾਰਾ ਹੈ, ਯੂਜ਼ ਕਰਨ ਤੋਂ ਪਹਿਲਾਂ ਇੱਕ ਚੀਜ਼ ਮੈਂ ਦੱਸਣਾ ਭੁੱਲ ਗਈ ਹਾਂ। ਜਦੋਂ ਵੀ ਇਹਨੂੰ ਯੂਜ਼ ਕਰਨਾ, ਸਭ ਤੋਂ ਪਹਿਲਾਂ ਇਹਨੂੰ ਸਾਫ਼ ਕਰਕੇ ਇੱਦਾਂ ਝਟਕਾਣਾ ਹੈ। ਝਟਕਾਉਣ ਦੇ ਨਾਲ ਇਹ 30 ਆ ਜਾਏਗਾ, ਨੀਚੇ ਆ ਜਾਏਗਾ। ਪਕੜ ਕੇ ਧਿਆਨ ਨਾਲ, ਮਜ਼ਬੂਤੀ ਨਾਲ ਇਹਨੂੰ ਝਟਕਾਣਾ ਹੈ ਤਾਂ ਕਿ 35 ਡਿਗਰੀ ਤੇ ਆ ਜਾਏ। ਉਸ ਤੋਂ ਬਾਅਦ ਇਹਨੂੰ ਜੀਭ ਦੇ ਥੱਲੇ ਰੱਖਣਾ। ਛੋਟੇ ਬੱਚਿਆਂ ਦੇ ਅਸੀਂ ਅੰਡਰ ਆਰਮਸ ਨੀਚੇ ਵੀ ਰੱਖ ਦਿੰਦੇ ਹਾਂ। ਫਿਰ 1-2 ਮਿੰਟ ਬਾਅਦ ਪਾਰਾ ਜਿਹੜਾ, ਅਗਰ ਬਾਡੀ ਦਾ ਟੈਂਪਰੇਚਰ ਜ਼ਿਆਦਾ ਹੋਏਗਾ ਤੇ ਪਾਰਾ ਇੱਥੋਂ ਚੜ੍ਹਨਾ ਸ਼ੁਰੂ ਹੋ ਜਾਏਗਾ। ਹੁਣ ਸਾਰੇ ਬੱਚੇ ਇਹਦੇ ਵਿੱਚ ਦੇਖਣ ਦੀ, ਵਾਰੀ-ਵਾਰੀ ਦੇਖਣ ਦੀ ਕੋਸ਼ਿਸ਼ ਕਰਿਓ। ਜਦੋਂ ਤੁਸੀਂ ਇਹ ਵਾਈਟ ਹਿੱਸੇ 'ਚ ਦੇਖਦੇ ਹੋ ਤੇ ਇਹਦੇ ਵਿੱਚ ਇੱਕ ਸਿਲਵਰ ਕਲਰ ਦੀ ਲਾਈਨ ਨਜ਼ਰ ਆ ਰਹੀ ਹੈ ਇੱਥੇ ਤੱਕ, ਹੈ ਨਾ? ਸਿਲਵਰ ਕਲਰ ਦੀ ਲਾਈਨ ਸਾਰੇ ਜਣੇ ਚੈੱਕ ਕਰੋ। ਠੀਕ ਹੈ, ਇਹੀ ਜਿਹੜੀ ਸਿਲਵਰ ਕਲਰ ਦੀ ਲਾਈਨ ਹੈ, ਇਹਦੇ ਨਾਲ ਤੁਹਾਨੂੰ ਐਕਚੁਅਲ ਦੇ ਵਿੱਚ ਜਿਹੜਾ ਟੈਂਪਰੇਚਰ ਉਹ ਪਤਾ ਲੱਗ ਜਾਏਗਾ। ਹੁਣ ਜੇ ਬੇਸਿਕਲੀ ਮੈਂ ਹੁਣ ਦੇਖਾਂ ਤੇ ਇਸ ਟਾਈਮ ਟੈਂਪਰੇਚਰ ਇਹਦੇ ਵਿੱਚ ਪ੍ਰੋਪਰ 37 ਤੇ ਹੈ। ਧਿਆਨ ਨਾਲ ਦੇਖੋ ਜਰਾ, ਨੰਬਰ ਦਿਖ ਰਿਹਾ? ਸਿਲਵਰ ਕਲਰ ਦੀ ਇੱਕ ਲਾਈਨ ਹੈ। ਠੀਕ ਹੈ, ਸਿਲਵਰ ਕਲਰ ਦੀ ਇੱਕ ਲਾਈਨ ਹੈ। ਇੱਥੇ ਦੇਖੋ, ਇੱਥੋਂ ਇੱਦਾਂ ਚੜ੍ਹਦੀ ਨਜ਼ਰ ਆਏਗੀ ਲਾਈਨ ਤੇ ਉਹ 37 ਡਿਗਰੀ ਤੇ ਹੈ। ਠੀਕ ਹੈ, ਸਾਰੇ ਬੱਚੇ ਆਪਣੇ ਹੱਥ ਦੇ ਵਿੱਚ ਫੜ ਕੇ ਚੈੱਕ ਕਰ ਸਕਦੇ ਆ, ਜਿਹਨੂੰ ਕੋਈ ਪ੍ਰੋਬਲਮ ਹੈ ਉਹ ਮੈਨੂੰ ਪੁੱਛ ਵੀ ਸਕਦਾ ਹੈ। ਸੋ ਸਮਝ ਆ ਗਿਆ thermometer ਕੀ ਹੈ? Laboratory thermometer ਬੇਸਿਕਲੀ ਕਈ ਵਾਰੀ ਅਸੀਂ ਕਿਸੇ ਚੀਜ਼ ਦਾ ਉਬਾਲ ਦਰਜਾ ਚੈੱਕ ਕਰਨਾ ਹੁੰਦਾ ਹੈ ਤੇ ਉਹ ਤੇ ਹਾਈ ਹੀਟ, ਤੁਹਾਨੂੰ ਪਤਾ ਪਾਣੀ ਦਾ ਉਬਾਲ ਦਰਜਾ ਜਿਹਦਾ 100 ਡਿਗਰੀ ਹੈ, ਠੀਕ ਹੈ, ਤਾਂ ਜਿਹੜੇ ਗਰਮ ਟੈਂਪਰੇਚਰ ਵਾਲੇ ਆ, ਜ਼ਿਆਦਾ ਟੈਂਪਰੇਚਰ ਵਾਲੇ ਆ, ਵੱਧ ਤੋਂ ਵੱਧ 110 ਵਾਲਾ ਹੈ, ਤਾਂ 110 ਤੱਕ ਇਹ ਸਾਨੂੰ ਮੇਜਰ ਕਰਕੇ ਦੇ ਸਕਦਾ ਹੈ। 110 ਤੋਂ ਬਾਅਦ ਆਪਾਂ ਇਹਨੂੰ, ਠੀਕ ਹੈ, ਇਹ ਫਟ ਜਾਏਗਾ, ਟੁੱਟ ਜਾਏਗਾ। ਠੀਕ ਹੈ, ਸਿਰਫ 110 ਤੱਕ, 110 ਡਿਗਰੀ ਸੈਲਸੀਅਸ ਤੱਕ ਤੁਹਾਨੂੰ ਚੈੱਕ। ਠੀਕ ਹੈ ਜੀ, thank you.